ਇਹ ਜਿਹੜਾ ਕਿੰਨੀ ਤਰੀਕ ਹੈ ਜੀ, ਜਿਹੜਾ ਆਪਣਾ ਮੂਹਰੇ ਪ੍ਰੋਗਰਾਮ ਹੈ ਜੀ?
21।
21 ਤਰੀਕ। 21 ਤਰੀਕ ਨੂੰ ਸੈਕਟਰੀ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ, ਜ਼ਿਲ੍ਹੇ ਦੇ ਸੈਕਟਰੀ ਜਗਮੇਲ ਸਿੰਘ ਸੁੱਦੇਵਾਲ ਬੀਕੇਯੂ ਡਕੌਂਦਾ ਦੇ। ਇਹ ਜਿਹੜਾ 21 ਤਰੀਕ ਨੂੰ ਜਿਹੜਾ ਮਤਲਬ ਬੀਕੇਯੂ ਡਕੌਂਦਾ ਵੱਲੋਂ ਇਕੱਠ ਕੀਤਾ ਜਾ ਰਿਹਾ, ਉਹਦੇ ਸੰਬੰਧੀ ਕੀ ਕਹਿਣਾ ਜੀ ਸੈਕਟਰੀ ਸਾਹਿਬ?
ਅੱਜ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਮਹੀਨਾਵਾਰ ਜਿਹੜੀ ਮੀਟਿੰਗ ਹੈ, ਉਹ ਜ਼ਿਲ੍ਹਾ ਪ੍ਰਧਾਨ ਜੀ ਦੀ ਅਗਵਾਈ ਹੇਠ ਹੋ ਕੇ ਹਟੀ ਹੈ ਤੇ ਇਹਦੇ 'ਚ ਦੋ ਅਹਿਮ ਜਿਹੜੇ ਏਜੰਡੇ ਤੇ ਉਹਨਾਂ ਤੇ ਵਿਚਾਰਾਂ ਕੀਤੀਆਂ ਗਈਆਂ ਨੇ। ਪਹਿਲਾ ਏਜੰਡਾ ਸੀ ਜਿਹੜਾ, ਉਹ ਹੈਗਾ ਵੀ ਆਉਣ ਵਾਲੇ ਸਮੇਂ 'ਚ ਭਾਜਪਾ ਦੇ ਜਿਹੜੇ ਚੋਣ ਦਫ਼ਤਰ ਹੋਣਗੇ ਤੇ ਇਹਨਾਂ ਦਾ ਘਿਰਾਓ ਕੀਤਾ ਜਾਊਗਾ, ਰੋਸ ਮੁਜ਼ਾਹਰੇ ਕੀਤੇ ਜਾਣਗੇ ਇਹਨਾਂ ਦੇ ਦਫ਼ਤਰਾਂ ਅੱਗੇ। ਕਾਰਨ ਸਾਫ਼ ਹੈ ਵੀ ਭਾਜਪਾ ਸਰਕਾਰ ਵੱਲੋਂ ਜੋ ਦਿੱਲੀ ਮੋਰਚੇ ਦੇ ਵਿੱਚ ਕਿਸਾਨਾਂ ਨਾਲ ਵਾਅਦੇ ਕੀਤੇ ਗਏ ਤੇ ਲਿਖਤੀ ਤੌਰ ਤੇ, ਤੇ ਉਹਨਾਂ ਤੋਂ ਇਹ ਭਗਵਾ ਪਾਰਟੀ ਹੈ ਜਿਹੜੀ, ਉਹ ਮੁੱਕਰ ਗਈ ਹੈ। ਸੋ ਦੂਜਾ ਏਜੰਡਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ 21 ਮਈ ਨੂੰ ਜਗਰਾਉਂ ਕਿਸਾਨ ਮਹਾਪੰਚਾਇਤ ਰੱਖੀ ਗਈ ਹੈ ਤੇ ਉਹਦੀ ਤਿਆਰੀ ਨੂੰ ਲੈ ਕੇ ਅੱਜ ਬਲਾਕਾਂ ਦੇ ਪ੍ਰਧਾਨ ਸੈਕਟਰੀਆਂ ਦੀ ਜਿਹੜੀਆਂ ਡਿਊਟੀਆਂ ਨੇ, ਉਹ ਲੱਗ ਚੁੱਕੀਆਂ ਨੇ ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੱਡੇ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਤੇ ਉਸ ਜਗਰਾਉਂ ਰੈਲੀ ਦੇ ਵਿੱਚ ਜਾਣਗੇ ਤੇ ਤਿਆਰੀ ਹੈ ਜਿਹੜੀ ਉਹ ਪਿੰਡਾਂ ਦੇ ਵਿੱਚ ਜਾ ਕੇ ਭਰਵੀਆਂ ਕਿਸਾਨ ਮੀਟਿੰਗਾਂ ਕਰਵਾਈਆਂ ਜਾਣਗੀਆਂ। ਸੋ ਇਸ ਕਰਕੇ ਇਹਨਾਂ ਏਜੰਡੇ ਤੇ ਅੱਜ ਵਿਚਾਰ ਹੋਈ ਹੈ।
ਤੇ ਸਾਡੇ ਨਾਲ ਨਵ ਨਿਯੁਕਤ ਪ੍ਰਧਾਨ ਨੇ ਜੀ, ਪਟਿਆਲਾ ਜ਼ਿਲ੍ਹੇ ਪ੍ਰਧਾਨ ਗੁਰਬਚਨ ਸਿੰਘ ਖੰਸੂਹਾ ਕਲਾਂ। ਪ੍ਰਧਾਨ ਜੀ, ਤੁਹਾਡਾ ਮਤਲਬ ਇਹ ਜਿਹੜੀ ਸਾਡਾ 21 ਤਰੀਕ ਨੂੰ ਇਕੱਠ ਰੱਖਿਆ ਗਿਆ, ਇਹਦੇ ਸੰਬੰਧੀ ਕੀ ਕਹਿਣਾ ਹੈ ਜੀ?
ਇਹ ਜੀ ਅਸੀਂ ਪਹਿਲਾਂ ਦਿੱਲੀ ਜੋ ਮੋਰਚਾ ਲਾ ਕੇ ਆਏ ਆਪਾਂ, ਉਹ ਕੁਝ ਮੰਗਾਂ ਸੀਆਂ, ਐਮਐਸਪੀ ਦੀ ਜਿਹੜੀ ਆਈ ਗਰੰਟੀ ਹੈ, ਇਹ ਉਦੋਂ ਦੀ ਰੁਲਦੀ ਫਿਰਦੀ ਹੈ, ਇਹਨਾਂ ਨੇ ਹਾਲ ਤੱਕ ਉਹਦੇ ਤੇ ਅਮਲ ਨਹੀਂ ਕੀਤਾ। ਕਮੇਟੀ ਕਹਿੰਦੇ ਬਣਾਵਾਂਗੇ, ਕਮੇਟੀ ਨਹੀਂ ਅੱਜ ਤੱਕ ਬਣਾਈ। ਉਲਟਾ ਕਿਸਾਨਾਂ ਨੂੰ ਬਦਨਾਮ ਕਰਦੇ ਨੇ। ਜਿਹੜੇ ਰੌਲਾ ਪਾਉਂਦੇ ਨੇ ਝੰਡੇ ਚੱਕੇ, ਇਹ ਕਿਸਾਨ ਨਹੀਂ ਹਨ, ਇਹ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ ਰੌਲਾ ਪਾਉਂਦੇ ਨੇ। ਇਹ ਕਿਸਾਨ ਨਹੀਂ ਹਨ ਕਿ ਕਿਸਾਨ ਨੂੰ ਬੁੱਧੂ ਬਣਾਉਂਦੇ ਨੇ। ਕਿਸਾਨ ਸਾਡੇ ਨਾਲ ਨੇ। ਕਿਉਂ? ਜੇ ਕਿਸਾਨ ਦਾ ਨਾਮ ਲੈਂਦੇ ਨੇ ਤੇ ਸਾਡੀ ਕਿਸਾਨੀ ਵੋਟ ਟੁੱਟਦੀ ਹੈ। ਬਹਾਨਾ ਇਹ ਬਣਾਉਂਦੇ ਨੇ, ਲੋਕ ਬੜੇ ਸਿਆਣੇ ਨੇ। ਹੁਣ ਉਹਦਾ ਜਿਹੜਾ ਅੱਗੇ ਇਲੈਕਸ਼ਨ ਆ ਰਹੀ ਹੈ 1 ਜੂਨ ਨੂੰ ਪੰਜਾਬ ਦੇ ਅੰਦਰ, 21 ਮਈ ਉਹਦੇ ਵਿਰੋਧ 'ਚ ਜਿਹੜੀ ਜਗਰਾਵਾਂ ਰੈਲੀ ਹੈ, ਉਹ ਰੱਖੀ ਗਈ ਹੈ। ਉਹ ਸਾਂਝੇ ਮੋਰਚੇ ਦੀ ਇਹ ਰੈਲੀ ਹੈ, ਸੰਯੁਕਤ 32 ਜਥੇਬੰਦੀਆਂ ਦਾ ਪ੍ਰੋਗਰਾਮ ਹੈ। ਉੱਥੇ ਨਿਰਣਾ ਹੋਊਗਾ ਵੀ ਆਪਾਂ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਕੀ ਸਬਕ ਸਿਖਾਉਣਾ ਹੈ, ਕੀ ਸਾਡੀਆਂ ਨੀਤੀਆਂ ਨੇ, ਪਾਲਿਸੀਆਂ ਨੇ, ਉੱਥੇ ਜਗਰਾਮ ਰੈਲੀ 'ਚ ਹੋਣਗੀਆਂ। ਲੱਖਾਂ ਦਾ ਇਕੱਠ ਹੋਣਾ ਉੱਥੇ। ਦੱਸਾਂਗੇ ਇਹਨਾਂ ਨੂੰ, ਸੈਂਟਰ ਸਰਕਾਰ ਨੂੰ, ਵੀ ਅਸੀਂ ਤੇਰਾ ਵਿਰੋਧ ਕਰਦੇ ਹਾਂ, ਕਿਸਾਨ ਦੀ ਤੁਸੀਂ ਸੁਣਵਾਈ ਨਹੀਂ ਕਰ ਰਹੇ। ਵੱਡੇ ਘਰਾਣਿਆਂ ਦੀ ਸਰਕਾਰ ਹੈ ਤੁਹਾਡੀ, ਵੱਡੇ ਘਰਾਣਿਆਂ ਤੋਂ ਤੁਸੀਂ ਕਰਜ਼ੇ ਮਾਫ ਕਰ ਰਹੇ ਹੋ, ਕਿਸਾਨ ਦਾ ਕਰਜ਼ਾ ਮਾਫ ਨਹੀਂ ਕਰਦੇ। ਸਰਮਾਏਦਾਰੀ ਹੈ ਜਿਹੜੀ, ਤੁਸੀਂ ਉਹਨੂੰ ਪਾਲ ਰਹੇ ਹੋ, ਕਿਸਾਨ ਰੁਲਦਾ ਫਿਰਦਾ, ਤੁਸੀਂ ਇਹਦੀ ਮਦਦ ਨਹੀਂ ਕਰਦੇ। ਇਸ ਕਰਕੇ ਆਪਾਂ ਜਿਹੜਾ ਜਗਰਾਵਾਂ ਇਕੱਠ ਹੈ 21 ਮਈ ਦਾ, ਵੱਧ ਚੜ੍ਹ ਕੇ ਆਪਾਂ ਉੱਥੇ ਪਹੁੰਚਾਂਗੇ। ਸਾਡੀ ਪੂਰੀ ਤਿਆਰੀ ਹੈ। ਉੱਥੇ ਲੱਖਾਂ ਦਾ ਇਕੱਠ ਅਸੀਂ ਕਰਾਂਗੇ, ਸੈਂਟਰ ਨੂੰ ਦਿਖਾ ਦਾਂਗੇ ਵੀ ਅਸੀਂ ਕਿਸਾਨ ਇੱਕ ਪਾਸੇ ਖੜੇ ਆ, ਇਲੈਕਸ਼ਨ ਹੋਣੀ ਹੈ, ਰਿਜ਼ਲਟ ਤੈਨੂੰ ਮਿਲ ਜਾਣਾ ਵੀ ਕਿਸਾਨ ਕੀ ਚਾਹੁੰਦੇ ਨੇ। ਇਹ ਮੰਗਾਂ ਲੈ ਕੇ ਆਪਾਂ ਉੱਥੇ ਚੱਲ।
ਸਾਰੇ ਜ਼ਿਲ੍ਹੇ ਦੇ ਕਿਸਾਨ ਮਤਲਬ ਇੱਥੋਂ ਹੋ ਰਹੇ ਨੇ ਕਿ ਉੱਥੇ ਇਕੱਠੇ ਹੋ ਜਾਣਗੇ ਜੀ?
ਇਹ ਜੀ ਅੱਡੋ ਅੱਡੀ ਜਥੇਬੰਦੀਆਂ ਦੇ ਜਾਣਗੇ ਕਿਸਾਨ, ਅੱਡੋ ਅੱਡੀ ਆਪਣੇ ਆਪਣੇ ਕਾਫਲੇ ਜਾਣਗੇ।
ਠੀਕ ਹੈ ਜੀ।
ਉੱਥੇ ਜਾ ਕੇ ਸਾਰੇ ਇਕੱਠੇ ਹੋ ਜਾਣਗੇ।
ਅੱਛਾ, ਉੱਥੇ ਮਤਲਬ ਜਾ ਕੇ ਸਾਰੇ ਇਕੱਠੇ ਹੋ ਜਾਣਗੇ। ਠੀਕ ਹੈ, ਧੰਨਵਾਦ ਪ੍ਰਧਾਨ ਜੀ।
ਓਕੇ।